ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਭੈਣ ਦੀ ਹੱਡ ਬੀਤੀ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸੰਗਤ ਜੀ, ਇੱਕ ਭੈਣ ਨੇ ਦੱਸਿਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਇੱਕ ਭੈਣ ਤੇ ਕਿਵੇਂ ਕਿਰਪਾ ਹੋਈ। ਸੰਗਤ ਜੀ, ਭੈਣ ਦੱਸਦੀ ਹੈ ਕਿ ਅਸੀਂ ਗਰੀਬ ਪਰਿਵਾਰ ਚੋਂ ਹਾਂ, ਤਿੰਨ ਭੈਣਾਂ ਦਾ ਇੱਕ ਵੀਰ, ਵੀਰ ਸਭ ਤੋਂ ਛੋਟਾ ਤੇ ਜਿਹੜੀ ਭੈਣ ਹੱਡ ਬੀਤੀ ਸੁਣਾ ਰਹੀ ਹੈ ਸਭ ਤੋਂ ਵੱਡੀ ਹੈ। ਦੂਜੀਆਂ ਦੋ ਭੈਣਾਂ ਜਿਹੜੀਆਂ ਉਹ ਪੜ੍ਹਦੀਆਂ ਨੇ, ਸਕੂਲ ਦੇ ਵਿੱਚ ਪੜ੍ਹਦੀਆਂ ਨੇ ਤੇ ਇਹ ਸਭ ਤੋਂ ਵੱਡੀ। ਇਹਦਾ ਗੈਪ ਜਿਹੜਾ ਪਰਿਵਾਰ ਦੇ ਵਿੱਚ ਬੱਚੇ ਜਿਹੜੇ ਸੀ ਬਾਕੀ ਭੈਣਾਂ ਭਰਾਵਾਂ ਦੇ, ਉਹਨਾਂ ਦੇ ਵਿੱਚੋਂ ਇਹ ਭੈਣ ਦਾ ਜਿਹੜਾ ਗੈਪ ਹੈ, ਇਹ ਚਾਰ ਸਾਲ ਪੰਜ ਸਾਲ ਵੱਡੀ ਹੈ ਉਹਨਾਂ ਨਾਲੋਂ, ਬਾਕੀ ਬੱਚਿਆਂ ਨਾਲੋਂ। ਤੇ ਸੰਗਤ ਜੀ, ਭੈਣ ਦੱਸਦੀ ਕਿ ਮਹਾਰਾਜ ਜੀ ਦੀ ਕਿਰਪਾ ਦੇ ਸਦਕਾ ਗਰੀਬ ਪਰਿਵਾਰ ਸੀ, ਪਿਤਾ ਜੀ ਭੈਣ ਦੇ ਜਿਹੜੇ ਸੀ ਦਿਹਾੜੀ ਦੱਪਾ ਕਰਕੇ ਘਰ ਚਲਾਉਂਦੇ ਸੀ, ਮਿਸਤਰੀ ਸੀ ਤੇ ਮਹਾਰਾਜ ਜੀ ਦੀ ਕਿਰਪਾ ਦੇ ਸਦਕਾ ਘਰ ਸੋਹਣਾ ਚੱਲਦਾ ਸੀ। ਬਾਅਦ 'ਚ ਪਿਤਾ ਜੀ ਦੀ ਮੌਤ ਹੋ ਗਈ, ਮਾਤਾ ਰਹਿ ਗਈ ਤੇ ਪਿੱਛੇ ਬੱਚੇ ਰਹਿ ਗਏ। ਹੁਣ ਮਾਤਾ ਜੀ ਕੀ ਕਰਦੇ ਕਿ ਉਹ ਥੋੜ੍ਹੇ ਬਹੁਤ ਕੱਪੜੇ ਕੋਈ ਆ ਜਾਂਦੇ ਸੀ, ਦਿਹਾੜੀ ਦੱਪਾ ਉਹ ਵੀ ਕਰਦੇ ਤੇ ਲੋਕਾਂ ਦੇ ਘਰ ਦੇ ਵਿੱਚ ਪੋਚਾ ਲਗਾਉਂਦੇ। ਤੇ ਭੈਣ ਦੱਸਦੀ ਕਿ ਮੈਂ ਕਈ ਵਾਰ ਕੋਈ ਨਾ ਕੋਈ ਕੰਮ, ਉਹ ਜਿਹੜੀ ਭੈਣ ਸੀ ਫਿਰ ਵੀ ਉਹਨਾਂ ਨੇ ਮਹਾਰਾਜ ਦੀ ਕਿਰਪਾ ਦੇ ਸਦਕਾ ਧੀ ਨੂੰ ਪੜ੍ਹਾਇਆ, ਚੰਗੀ ਪੜ੍ਹਾਈ ਹੋਈ ਸੀ। ਤੇ ਇਹ ਜਿਹੜੀ ਧੀ ਸੀ ਜਿਹਨੇ ਹੱਡ ਬੀਤੀ ਸੁਣਾਈ, ਸੰਗਤ ਜੀ, ਇਹਨੇ ਪਹਿਲਾਂ ਬੀ ਏ ਕੌਮ ਕੀਤੀ ਅਤੇ ਆਪਣੇ ਸਿਰ ਤੇ ਫਿਰ ਇਹਨੇ ਐਮ ਕੌਮ ਕੀਤੀ, ਪੜ੍ਹੀ ਲਿਖੀ ਕੁੜੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਇਹਦੇ ਤੇ ਕਿਰਪਾ ਹੁਣ ਪਰਿਵਾਰ ਵਸਿਆ ਹੋਇਆ ਸੋਹਣਾ, ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਹਦਾ ਇਹ ਪਹਿਲਾਂ ਹੱਡ ਬੀਤੀ ਸੁਣਾਉਂਦੀ ਹੈ ਕਿ ਅੱਜ ਤੋਂ ਕੁਝ ਸੰਗਤ ਜੀ ਕਰੋਨਾ ਤੋਂ ਥੋੜ੍ਹਾ ਜਿਹੜਾ ਬਾਅਦ ਇਹਦੇ ਨਾਲ ਸਾਰਾ ਕੁਝ ਹੋਇਆ, ਉਦੋਂ ਦੀ ਗੱਲ ਕਰਦੀ ਹੈ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਫਿਰ ਕਿਰਪਾ ਕੀਤੀ, ਮਿਹਰ ਕੀਤੀ। ਭੈਣ ਦੱਸਦੀ ਹੈ ਕਿ ਮੈਂ ਥੋੜ੍ਹੀ ਜਿਹੀ ਪੱਕੇ ਰੰਗ ਦੀ ਹਾਂ ਤੇ ਸੰਗਤ ਜੀ ਆਪ ਕਰਕੇ ਸਾਰਾ ਹੀ ਸੰਸਾਰ, ਇਹ ਮੱਤ ਹੀ ਲੋਕਾਂ ਦੀ ਇਹੋ ਜਿਹੀ ਹੈ ਕਿ ਲੋਕੀ ਕਿਸੇ ਦੇ ਗੁਣ ਨਹੀਂ ਵੇਂਹਦੇ, ਲੋਕੀ ਕਿਸੇ ਦਾ ਹਿਰਦਾ ਨਹੀਂ ਵੇਖਦੇ, ਲੋਕੀ ਕਿਸੇ ਦੀ ਚੰਗਿਆਈ ਨਹੀਂ ਵੇਖਦੇ, ਲੋਕੀ ਚੰਮ ਵੇਖਦੇ ਹਨ। ਚੰਮ ਕਿਹਦਾ ਸੋਹਣਾ ਹੈ ਉਹੀ ਬੰਦਾ, ਬੀਬੀਆਂ ਨੂੰ ਆਦਤ ਹੁੰਦੀ ਹੈ ਬੰਦੇ ਦਾ ਚੰਮ ਵੇਖਣ ਦੀ, ਚੰਮ ਵੇਖ ਕੇ ਪਸੰਦ ਕਰ ਲੈਣਾ ਤੇ ਚਲੋ ਠੀਕ ਹੈ, ਚੜ੍ਹਦੀ ਕਲਾ ਤੇ ਬੰਦਿਆਂ ਨੂੰ ਆਦਤ ਹੈ ਬੀਬੀਆਂ ਦਾ ਚੰਮ ਵੇਖ ਕੇ ਪਸੰਦ ਕਰ ਲੈਣਾ, ਚੜ੍ਹਦੀ ਕਲਾ ਬਾਅਦ 'ਚ ਫਿਰ। ਸਾਧ ਸੰਗਤ ਜੀ, ਮਹੀਨਾ ਹੀ ਨਹੀਂ ਲੰਘਦਾ ਤੇ ਉਹ ਰੀਝ ਨਾ ਕਲੇ ਕਲੇਸ਼ ਪੈਂਦੀ ਉਹਨਾਂ ਦੇ ਘਰ ਦੇ ਵਿੱਚ, ਕਲੇ ਕਲੇਸ਼ ਪੈਂਦੀ ਕਿ ਬੀਬੀ ਕਹਿੰਦੀ ਕਿ ਜਿਹੜੇ ਸੋਹਣੇ ਚੰਮ ਵਾਲੀ, ਉਹ ਕਹਿੰਦੀ ਕਿ ਮੈਂ ਕੰਮ ਨਹੀਂ ਕਰਨਾ। ਜਿਹੜੀ ਸੋਹਣੇ ਚੰਮ ਵਾਲਾ ਬੰਦਾ ਹੁੰਦਾ ਉਹ ਕਹਿੰਦੇ ਕਿ ਅਮਲੀ ਨਿਕਲਦਾ, ਨਸ਼ਾ ਕਰਦਾ, ਚਿੱਟਾ ਲਗਾਉਂਦਾ। ਸੋ ਆਹ ਹਾਲਾਤ ਹੁੰਦੇ ਸੰਸਾਰ ਦੇ। ਸਾਨੂੰ ਚਾਹੀਦਾ ਹੈ ਸੰਗਤ ਜੀ ਕਿਸੇ ਦੇ ਗੁਣ ਵੇਖਣੇ। ਬੀਬੀ ਨੂੰ ਚਾਹੀਦਾ ਹੈ ਕਿ ਬੰਦੇ ਦੇ ਹੱਥ ਵਿੱਚ ਕੀ ਹੁਨਰ ਹੈ, ਕੋਈ ਉਹਦੇ ਹੱਥ ਵਿੱਚ ਹੁਨਰ ਹੈ, ਕੋਈ ਉਹਨੂੰ ਉਹਦੇ ਅੰਦਰ ਚੰਗਿਆਈ ਹੈ, ਕੋਈ ਹੁਨਰ ਹੈ ਉਹਦੇ ਹੱਥ ਵਿੱਚ ਕਿ ਮੈਨੂੰ ਰੋਟੀ ਕਰਕੇ ਖਵਾ ਸਕੇ। ਜੇ ਆਪਾਂ ਗਰੀਬ ਹੋ ਜਾਂਦੇ ਤੇ ਇਹਦੇ ਕੋਲ ਕੋਈ ਹੱਥ ਵਿੱਚ ਹੁਨਰ ਹੈ, ਇਹ ਮੈਨੂੰ ਰੋਟੀ ਖਵਾ ਸਕੇ। ਇਹ ਚੀਜ਼ ਸੰਗਤ ਜੀ ਵੇਖਣੀ ਚਾਹੀਦੀ ਹੈ। ਬਹੁਤੇ ਲੋਕ ਤਾਂ ਜ਼ਮੀਨਾਂ ਤੇ ਬਾਹਰਲੇ ਲੋਕ ਹੀ ਵੇਖਦੇ ਹਨ। ਭਾਵੇਂ ਧੀ ਦਾ ਗਰੀਬੀ ਵਿੱਚ ਹੀ ਵਿਆਹ ਕਰ ਦਿਓ, ਪਰ ਉਹਦੇ ਘਰ ਵਿੱਚ ਪਹਿਲਾਂ ਤੇ ਸਿੱਖੀ ਹੋਵੇ, ਫਿਰ ਇੱਕ ਉਹਦੇ ਹੱਥ ਵਿੱਚ ਕੋਈ ਗੁਣ ਹੋਵੇ। ਸੰਗਤ ਜੀ, ਉੱਥੇ ਆਪਣੀਆਂ ਬੱਚੀਆਂ ਜਿਹੜੀਆਂ ਹਨ ਉਹ ਭੁੱਖੀਆਂ ਨਹੀਂ ਮਰਦੀਆਂ। ਪਰ ਆਪਾਂ ਕੀ ਕਰਦੇ ਹਾਂ ਕਿ ਆਪਾਂ ਲੱਭਦੇ ਹਾਂ ਤਕੜਾ ਘਰ। ਜਦੋਂ ਤਕੜਾ ਘਰ ਲੱਭ ਜਾਂਦਾ, ਫਿਰ ਮਹੀਨਿਆਂ ਦੋਵਾਂ ਮਹੀਨਿਆਂ ਦੇ ਬਾਅਦ ਪਤਾ ਲੱਗਦਾ ਕਿ ਇਹਨਾਂ ਨੇ ਤੇ ਇਹਦੇ ਪਿੰਡ ਵਿੱਚ ਚਿੱਟਾ ਸਪਲਾਈ ਕਰਦੇ ਹਨ, ਆਪ ਵੀ ਲਗਾਉਂਦੇ ਹਨ। ਇਹੋ ਜਿਹੇ ਹਾਲਾਤ ਫਿਰ ਸੰਗਤ ਜੀ ਸੁਣਨ ਨੂੰ ਮਿਲਦੇ ਹਨ। ਬੀਬੀਆਂ ਨੂੰ ਫਿਰ ਤਾਂ ਬਾਅਦ ਵਿੱਚ ਪਤਾ ਲੱਗਦਾ ਹੈ ਕਿ ਬੀਬੀ ਤੇ ਕੋਈ ਕੰਮ ਹੀ ਨਹੀਂ ਆਉਂਦਾ, ਘਰਦਿਆਂ ਨੇ ਲਾਡਲੀ ਰੱਖੀ ਹੈ, ਕੁਝ ਆਉਂਦਾ ਹੀ ਨਹੀਂ। ਸੋ ਆਹ ਹਾਲ ਹੁੰਦੇ ਹਨ। ਸੋ ਭੈਣ ਕਹਿੰਦੀ ਕਿ ਮੈਂ ਪੱਕੇ ਰੰਗ ਦੀ ਸੀ, ਮੇਰੇ ਵਾਸਤੇ ਨਾ ਮੈਂ ਜਦੋਂ ਪੜ੍ਹ ਲਿਖ ਗਈ ਤੇ ਮੇਰੇ ਮੇਰੀ ਇੱਛਾ ਸੀ ਕਿ ਮੈਂ ਕੋਈ ਨੌਕਰੀ ਕਰਾਂ। ਮੈਂ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਕਰਦੀ ਸੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ, ਪਿੱਛੇ ਪਰਿਵਾਰ ਬਾਕੀ ਵੀ ਪਾਲਣਾ ਹੈ, ਜੇ ਮੈਨੂੰ ਸੋਹਣੀ ਨੌਕਰੀ ਮਿਲ ਜਾਵੇ। ਤੇ ਇਸ ਕਰਕੇ ਜਿਹੜੀ ਦੂਸਰੀ ਭੈਣ ਸੀ ਜਾਂ ਤੀਸਰੀ, ਉਹ ਵੀ ਪੜ੍ਹਾ ਨਹੀਂ ਹੋਈਆਂ, ਉਹਨਾਂ ਨੇ ਪਲੱਸ ਟੂ ਕਰਕੇ ਉਹ ਹਟ ਗਈਆਂ ਸਨ। ਤੇ ਜਿਹੜਾ ਭਰਾ ਸੀ ਉਹ ਵੀ ਪੜ੍ਹਦਾ ਸੀ। ਤੇ ਭੈਣ ਕਹਿੰਦੀ ਕਿ ਮੈਂ ਆਪਣੇ ਜੋਗਾ ਕਰਕੇ ਸੈੱਟ ਹੋ ਗਈ। ਇਸ ਕਰਕੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਰ ਲਓ, ਕਹਿੰਦੇ ਕਿ ਨਹੀਂ, ਅਸੀਂ ਨਹੀਂ ਅੱਗੇ ਪੜ੍ਹਨਾ। ਤੇ ਜਿਹੜੀਆਂ ਦੋ ਮੇਰੀਆਂ ਭੈਣਾਂ ਸੀ, ਉਹ ਇੱਕ ਭੈਣ ਜਿਹੜੀ ਸੀ ਮੰਮੀ ਦੇ ਨਾਲ ਹੌਲੀ ਹੌਲੀ ਕੱਪੜੇ ਸੀਣ ਲੱਗ ਪਈ। ਇੱਕ ਜਿਹੜੀ ਸਭ ਤੋਂ ਛੋਟੀ ਸੀ, ਉਹ ਅਸੀਂ ਇੱਕ ਬੁਟੀਕ ਤੇ ਲਗਾ ਦਿੱਤੀ। ਤੇ ਮੈਂ ਪੜ੍ਹਦੀ ਹੁੰਦੀ ਸਾਂ, ਬੱਚਿਆਂ ਨੂੰ ਪੜ੍ਹਾਉਣਾ, ਇੰਨੇ ਕੁ ਪੈਸੇ ਵੀ ਸਾਡੇ ਘਰ ਦੀ ਰੋਟੀ ਚੱਲਦੀ ਸੀ। ਕਹਿੰਦੇ ਕਿ ਮੇਰੀ ਮਾਤਾ ਕਹਿਣ ਲੱਗੀ ਕਿ ਧੀਏ ਤੇਰਾ ਵਿਆਹ ਕਰੀਏ, ਤੇ ਮੈਂ ਉਹਨਾਂ ਨੂੰ ਕਿਹਾ ਕਿ ਨਹੀਂ, ਅਜੇ ਮੈਂ ਨਹੀਂ ਚਾਹੁੰਦੀ, ਮੈਨੂੰ ਨੌਕਰੀ ਮਿਲੇ ਤੇ ਮੈਂ ਕੋਈ ਨੌਕਰੀ ਕਰਨਾ ਚਾਹੁੰਦੀ ਹਾਂ। ਭੈਣ ਕਹਿੰਦੀ ਕਿ ਉਸ ਤੋਂ ਬਾਅਦ ਜਿੱਥੇ ਮੈਂ ਪੜ੍ਹਦੀ ਹੁੰਦੀ ਸੀ, ਇੱਕ ਪ੍ਰੋਫੈਸਰ ਸੀ, ਬਹੁਤ ਚੰਗੇ ਤੇ ਬਹੁਤ ਉਹਨਾਂ ਦਾ ਸੁਭਾਅ ਗੁਰਮੁਖ ਸੀ, ਬਾਣੀ ਪੜ੍ਹਨ ਵਾਲੇ ਸਨ। ਉਹਨਾਂ ਨੇ ਮੈਨੂੰ ਜਦੋਂ ਵੀ ਮਿਲਣਾ, ਉਹਨਾਂ ਕਹਿਣਾ, ਧੀਏ ਮੂਲ ਮੰਤਰ ਦਾ ਜਾਪ ਕਰਿਆ ਕਰ, ਤੇਰੇ ਤੇ ਸਤਿਗੁਰ ਦੀ ਕਿਰਪਾ ਹੋਵੇਗੀ, ਤੂੰ ਗਰੀਬ ਘਰ ਦੀ ਹੈ, ਮੈਂ ਤੇਰੇ ਬਾਰੇ ਸਾਰਾ ਜਾਣਦਾ ਹਾਂ। ਉਹਨਾਂ ਕਿਹਾ ਕਿ ਕੋਈ ਨਾ, ਤੂੰ ਐਮ ਕੌਮ ਕੰਪਲੀਟ ਕਰ ਤੇ ਆਪਾਂ ਜ਼ਰੂਰ ਤੇਰੇ ਵਾਸਤੇ ਕੋਈ ਫਾਰਮ ਭਰਾਂਗੇ, ਕੋਈ ਬੈਂਕ ਵਿੱਚ ਤੈਨੂੰ ਨੌਕਰੀ ਮਿਲੇਗੀ, ਆਪਾਂ ਇਹ ਟਰਾਈ ਕਰਾਂਗੇ। ਤੇ ਚਲੋ ਉਹਨਾਂ ਨੇ ਫਾਰਮ ਵਗੈਰਾ ਵੀ ਭਰੇ, ਪਰ ਕੋਈ ਗੱਲ ਨਹੀਂ ਬਣੀ। ਕਹਿੰਦੇ ਕਿ ਕੋਈ ਵੀ ਨੌਕਰੀ ਨਹੀਂ ਮਿਲੀ। ਤੇ ਬਾਅਦ ਦੇ ਵਿੱਚ ਕੋਈ ਮਹਾਰਾਜ ਦੀ ਦਇਆ ਹੋਈ ਜਦੋਂ ਹੁੰਦੀ ਹੈ ਕਿ ਵਾਹਿਗੁਰੂ ਸੱਚ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਜਦੋਂ ਬਾਂਹ ਫੜਦੇ ਹਨ ਤਾਂ ਪਤਾ ਵੀ ਨਹੀਂ ਲੱਗਦਾ। ਤੇ ਸੰਗਤ ਜੀ ਕਹਿੰਦੇ ਕਿ ਮੇਰੇ ਨਾਲ ਮੇਰੇ ਵਾਸਤੇ ਪਹਿਲੀ ਵਾਰ ਰਿਸ਼ਤਾ ਆਇਆ ਤੇ ਜਦੋਂ ਘਰੇ ਸਾਡੀ ਮਾਸੀ ਜੀ ਹੁਣੀ ਲੈ ਕੇ ਆਏ ਤੇ ਉਹ ਪਰਿਵਾਰ ਸਾਨੂੰ ਵੇਖਣ ਆਇਆ ਤੇ ਘਰੇ ਹੀ ਵੇਖਣਾ ਸੀ। ਤੇ ਮੈਂ ਅਜੇ ਆਈ ਸਾਂ ਤੇ ਘਰੇ ਜਦੋਂ ਉਹਨਾਂ ਨੇ ਵੇਖਿਆ ਕਿ ਉਹਨਾਂ ਨੇ ਮੇਰੇ ਮੂੰਹ ਉੱਤੇ ਕਰਨ ਨੂੰ ਕਿਹਾ ਤੇ ਅਸੀਂ ਨਹੀਂ ਰਿਸ਼ਤਾ ਕਰ ਸਕਦੇ, ਕੁੜੀ ਦੇ ਕੁੜੀ ਦਾ ਤੇ ਰੰਗ ਪੱਕਾ ਹੈ। ਕਹਿੰਦੇ ਮੇਰੇ ਮਨ ਨੂੰ ਕਹਿੰਦੇ ਕਿ ਬੜਾ ਦੁੱਖ ਲੱਗਾ। ਫਿਰ ਮੈਂ ਸੋਚਿਆ ਕੋਈ ਨਹੀਂ, ਮਹਾਰਾਜ ਜਾਣਦੇ ਹਨ ਇਹ ਬੰਦੇ ਮੇਰੇ ਵਾਸਤੇ ਸਹੀ ਨਹੀਂ ਹੋਣੇ, ਸਤਿਗੁਰਾਂ ਨੇ ਤਾਈਆਂ ਤੋਂ ਮੇਰਾ ਇੱਥੇ ਰਿਸ਼ਤਾ ਨਹੀਂ ਕੀਤਾ। ਫਿਰ ਉਹ ਭੈਣ ਕਹਿੰਦੀ ਕਿ ਕੁਝ ਪੰਦਰਾਂ ਵੀਹ ਦਿਨ ਲੰਘੇ ਤੇ ਇੱਕ ਰਿਸ਼ਤਾ ਪਿੰਡ 'ਚ ਕੋਈ ਲੈ ਕੇ ਆਇਆ। ਮਾਤਾ ਮੇਰੀ ਕਹਿੰਦੀ ਕਿ ਸਾਰਿਆਂ ਨੂੰ ਕੁੜੀ ਦਾ ਵਿਆਹ ਕਰਨਾ, ਕੋਈ ਲੈ ਕੇ ਆਓ ਰਿਸ਼ਤਾ। ਤੇ ਉਹ ਮੁੰਡਾ ਦੁਬਈ ਵਿੱਚ ਸੀ ਤੇ ਜਦੋਂ ਆਏ ਵੇਖਣ ਵਾਸਤੇ ਤੇ ਉਹਨਾਂ ਨੇ ਵੀ ਸਾਡੇ ਮੂੰਹ ਤੇ ਨਾ ਕਰ ਦਿੱਤੀ ਕਿ ਨਹੀਂ, ਅਸੀਂ ਇਹ ਰਿਸ਼ਤਾ ਨਹੀਂ ਕਰ ਸਕਦੇ। ਚਲੋ ਉੱਥੇ ਵੀ ਨਾ ਹੋਇਆ, ਮੇਰੇ ਮਨ ਨੂੰ ਬਹੁਤ ਦੁੱਖ ਹੋਇਆ। ਫਿਰ ਇੱਕ ਹੋਰ ਰਿਸ਼ਤਾ ਆਇਆ, ਉਹ ਉਹਨਾਂ ਦੀ ਜ਼ਮੀਨ ਜਾਇਦਾਦ ਚੰਗੀ ਸੀ, ਪਤਾ ਨਹੀਂ ਉਹ ਪਤਾ ਨਹੀਂ ਉਹਨਾਂ ਦਾ ਆਪਣਾ ਕੋਈ ਭੱਠਾ ਸੀ ਤੇ ਉਹਨਾਂ ਦਾ ਵਾਹਿਗੁਰੂ ਜਾਣੇ, ਮੈਨੂੰ ਬਹੁਤਾ ਨਹੀਂ ਪਤਾ। ਭੈਣ ਕਹਿੰਦੀ ਕਿ ਜਦੋਂ ਉਹ ਮੇਰੇ ਵਾਸਤੇ ਰਿਸ਼ਤਾ ਆਇਆ ਤੇ ਉਹਨਾਂ ਨੇ ਉਹਨਾਂ ਦੀ ਜਿਹੜੀ ਮਾਤਾ ਸੀ ਤੇ ਮੁੰਡਾ ਸੀ ਉਹ ਥੋੜ੍ਹਾ ਜਿਹਾ ਜਿੱਦਾਂ ਅਮਲੀ ਟਾਈਪ ਸੀ, ਤੇ ਜਦੋਂ ਆਏ ਤੇ ਉਹਨਾਂ ਨੇ ਸਾਨੂੰ ਮੈਨੂੰ ਪਸੰਦ ਕਰ ਲਿਆ, ਕਿਉਂਕਿ ਸ਼ਾਇਦ ਉਹਦਾ ਹੁੰਦਾ ਨਹੀਂ ਸੀ ਰਿਸ਼ਤਾ ਕੋਈ, ਤੇ ਮੁੰਡੇ ਦਾ ਮੈਨੂੰ ਲੱਗਦਾ ਸੀ ਪਹਿਲਾਂ ਵੀ ਕੋਈ ਹੋਇਆ। ਜਦੋਂ ਉਹਨਾਂ ਪਸੰਦ ਕਰ ਲਿਆ ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਮੈਨੂੰ ਲੱਗਦਾ, ਮੈਂ ਉਹਨਾਂ ਦੇ ਸਾਹਮਣੇ ਕਹਿ ਤਾ ਕਿ ਮੈਨੂੰ ਲੱਗਦਾ ਕਿ ਇਹ ਮੁੰਡਾ ਕੁਝ ਖਾਂਦਾ। ਤੇ ਉਹਦੀ ਮਾਤਾ ਮੈਨੂੰ ਬੋਲਣ ਲੱਗ, ਉਹ ਕਹਿੰਦੀ ਕਿ ਇੱਥੋਂ ਤੱਕ ਬੋਲਿਆ ਕਿ ਤੇਰਾ ਮੂੰਹ ਤਾਂ ਪੁੱਠੇ ਤਵੇ ਵਰਗਾ ਹੈ, ਤੂੰ ਮੇਰੇ ਮੁੰਡੇ ਨੂੰ ਕਿਵੇਂ ਗੱਲਾਂ ਕਰ ਸਕਦੀ ਹੈ। ਕਹਿੰਦੇ ਕਿ ਜਦੋਂ ਇੰਨੀਆਂ ਗੱਲਾਂ ਕੀਤੀਆਂ ਤੇ ਮੇਰਾ ਮਨ ਉਦੋਂ ਟੁੱਟਾ। ਕਹਿੰਦੇ ਕਿ ਉਸ ਤੋਂ ਬਾਅਦ ਫਿਰ ਮੈਂ ਕੀ ਕੀਤਾ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਕਹਿੰਦੇ ਕਿ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਨਾਲ ਬਹੁਤ ਸੀ ਐਵੇਂ। ਕਹਿੰਦੀ ਕਿ ਮੈਂ ਸ਼ੁਰੂ ਤੋਂ ਬਾਬਾ ਦੀਪ ਸਿੰਘ ਜੀ ਤੇ ਵਿਸ਼ਵਾਸ ਰੱਖਦੀ ਸੀ। ਮੈਂ ਜਿੰਨਾ ਪੜ੍ਹੀ ਹਾਂ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਯਾਦ ਕਰਕੇ ਪੜ੍ਹੀ ਤੇ ਮੂਲ ਮੰਤਰ ਦਾ ਅਭਿਆਸ ਕਰਦੀ ਰਹਿੰਦੀ ਸਾਂ। ਜਦੋਂ ਵੀ ਕੋਈ ਕੰਮ ਕਰਨਾ, ਬਹਿਣਾ, ਬਾਬਾ ਦੀਪ ਸਿੰਘ ਸਾਹਿਬ ਜੀ ਤੁਸੀਂ ਕਿਰਪਾ ਕਰੋ, ਕਹਿੰਦੇ ਕਿ ਫਿਰ ਮੈਂ ਉਦੋਂ ਕੰਮ ਸ਼ੁਰੂ ਕਰਨਾ। ਸਾਧ ਸੰਗਤ ਜੀ ਕਹਿੰਦੇ ਕਿ ਉੱਥੇ ਮੈਂ ਚੁਪਹਿਰਾ ਵੀ ਕੱਟਦੀ ਸੀ, ਬਾਣੀ ਪੜ੍ਹਦੀ ਸੀ। ਕਹਿੰਦੇ ਕਿ ਮੈਂ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਥਾਨ ਤੇ ਗਈ, ਉੱਥੇ ਜਾ ਕੇ ਜਿੰਨੇ ਮੇਰੇ ਕੋਲ ਮਾਇਆ ਸੀ ਮੈਂ ਦਸ ਰੁਪਏ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਘਿਓ ਦੀ ਜੋਤ ਵਿੱਚ ਪਾ ਕੇ ਤੇ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ, ਮੇਰਾ ਸਭ ਕੁਝ ਤੁਹਾਡੇ ਹੱਥ ਹੈ, ਮੇਰੀ ਮੇਰੀ ਜ਼ਿੰਦਗੀ ਦੀ ਡੋਰ ਜਿਹੜੀ ਤੁਹਾਡੇ ਹੱਥ ਹੈ, ਕਿਰਪਾ ਕਰੋ। ਮੈਂ ਰੋਜ਼ ਇੱਥੇ ਨਹੀਂ ਆ ਸਕਦੀ ਮਹਾਰਾਜ, ਮੈਂ ਘਰੇ ਐਤਵਾਰ ਚੁਪਹਿਰੇ ਕੱਟਿਆ ਕਰੂੰਗੀ। ਨਿਤਨੇਮ ਮਹਾਰਾਜ ਪੰਜ ਬਾਣੀਆਂ ਸਵੇਰ ਤੇ ਦੋ ਬਾਣੀਆਂ ਸ਼ਾਮ ਦੀਆਂ ਮੈਂ ਪੜ੍ਹ ਲਿਆ ਕਰਾਂਗੀ। ਮੇਰੇ ਤੇ ਕਿਰਪਾ ਕਰੋ, ਮੈਨੂੰ ਨੌਕਰੀ ਮਿਲ ਜਾਵੇ। ਮਹਾਰਾਜ ਦੀ ਕਿਰਪਾ ਸਦਕਾ, ਸਤਿਗੁਰਾਂ ਦੀ ਮਿਹਰ ਸਦਕਾ ਮੈਂ ਘਰ ਆ ਕੇ ਚੁਪਹਿਰੇ ਸ਼ੁਰੂ ਕਰ ਦਿੱਤੇ। ਕਹਿੰਦੇ ਕਿ ਉਸ ਵੇਲੇ ਮੈਂ ਫਾਰਮ ਭਰੇ ਸੀ। ਕਹਿੰਦੇ ਕਿ ਜਦੋਂ ਚੁਪਹਿਰੇ ਸ਼ੁਰੂ ਕੀਤੇ ਤੇ ਮੇਰੇ ਇੱਕ ਦਿਨ ਮਨ 'ਚ ਆਈ ਕਿ ਮਹਾਰਾਜ, ਜਿਹੜੇ ਲੋਕ ਮੈਨੂੰ ਕਹਿੰਦੇ ਹਨ ਕਾਲੇ ਰੰਗ ਦੀ ਹੈ, ਕਾਲੇ ਰੰਗ ਦੀ ਹੈ, ਰਿਸ਼ਤਾ ਨਹੀਂ ਹੋਣਾ। ਕਹਿੰਦੀ ਕਿ ਮੈਂ ਇਹ ਵੀ ਅਰਦਾਸ ਕਰ ਦਿੱਤੀ ਕਿ ਮਹਾਰਾਜ ਸੱਚੇ ਪਾਤਸ਼ਾਹ, ਤੁਹਾਡੀ ਧੀ ਹਾਂ, ਤੁਸੀਂ ਆਪਣੀ ਧੀ ਵਾਸਤੇ ਕੋਈ ਵਧੀਆ ਰਿਸ਼ਤਾ ਭੇਜੋ, ਉਹਦੇ ਵਾਸਤੇ ਮਹਾਰਾਜ ਮੈਂ ਅਲੱਗ ਤੋਂ ਸੁਖਮਨੀ ਸਾਹਿਬ ਦਾ ਪਾਠ ਕਰੂੰਗੀ। ਇੱਦਾਂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਬਾਬਾ ਦੀਪ ਸਿੰਘ ਸਾਹਿਬ ਜੀ ਤੇ। ਕਹਿੰਦੀ ਕਿ ਭੈਣ ਕਹਿੰਦੀ ਕਿ ਮਹਾਰਾਜ ਦੀ ਕਿਰਪਾ ਦੇ ਨਾਲ ਤਿੰਨ ਕੁ ਮਹੀਨੇ ਹੋਏ ਸੀ ਤੇ ਤਿੰਨ ਸਾਢੇ ਤਿੰਨ ਮਹੀਨੇ ਚੁਪਹਿਰੇ ਕੱਟਦਿਆਂ ਨੂੰ ਤੇ ਮਹਾਰਾਜ ਦੀ ਕਿਰਪਾ ਦੇ ਸਦਕਾ ਇੱਕ ਰਿਸ਼ਤਾ ਆਇਆ। ਤੇ ਉਹ ਜਿਹੜਾ ਮੁੰਡਾ ਸੀ ਬਹੁਤ ਹੀ ਅੰਮ੍ਰਿਤਧਾਰੀ ਸੀ, ਦਾੜਾ ਕੇਸ ਸੀ ਤੇ ਦਮਾਲਾ ਸਜਾਉਂਦਾ ਸੀ। ਤੇ ਜਦੋਂ ਸਾਡੇ ਘਰੇ ਵੇਖਣ ਆਏ ਤੇ ਉਹ ਮੁੰਡੇ ਨੇ ਵੇਖ ਕੇ ਮੈਨੂੰ ਹਾਂ ਕਰ ਦਿੱਤੀ ਕਿ ਮੈਨੂੰ ਮਨਜ਼ੂਰ ਹੈ, ਮੈਂ ਰਿਸ਼ਤਾ ਇੱਥੇ ਕਰਨਾ ਚਾਹੁੰਦਾ ਹਾਂ, ਮੈਨੂੰ ਕੁੜੀ ਪਸੰਦ ਹੈ। ਪਰ ਉਹ ਪਰਿਵਾਰ ਦੇ ਵਿੱਚ ਪਤਾ ਨਹੀਂ ਉਹਨਾਂ ਦੀਆਂ ਚਾਚੀਆਂ ਸੀ, ਕੌਣ ਸੀ, ਉਹ ਮੇਰੇ ਵੱਲ ਵੇਖ ਕੇ ਨੱਕ ਬੁੱਲ ਵੱਟਦੀਆਂ ਸੀ, ਕੁੜੀ ਪੱਕੇ ਰੰਗ ਦੀ ਹੈ, ਇੱਥੇ ਰਿਸ਼ਤਾ ਨਹੀਂ ਕਰਨ ਦੇਣਾ। ਉਹ ਮੁੰਡੇ ਨੂੰ ਲੈ ਗਈਆਂ। ਪਰ ਮੁੰਡਾ ਫਿਰ ਵਾਪਸ ਆ ਕੇ ਮੇਰੀ ਮਾਤਾ ਨੂੰ ਕਹਿੰਦਾ, ਮਾਤਾ ਜੀ ਤੁਸੀਂ ਫਿਕਰ ਨਾ ਕਰਿਓ, ਬੜੀ ਮਹਾਰਾਜ ਦੀ ਕਿਰਪਾ ਹੈ, ਮੈਂ ਜ਼ਰੂਰ ਇੱਥੇ ਰਿਸ਼ਤਾ ਕਰੂੰਗਾ। ਚਲੋ ਉਹ ਚਲੇ ਗਏ। ਘੱਟੋ ਘੱਟ ਪੰਦਰਾਂ ਵੀਹ ਦਿਨ ਕੋਈ ਉਹਦਾ ਮੈਸੇਜ, ਕੋਈ ਫੋਨ ਨਹੀਂ, ਕੋਈ ਕੁਛ ਨਹੀਂ ਆਇਆ। ਤੇ ਉੱਧਰੋਂ ਤੇ ਮੇਰੇ ਮਨ ਵਿੱਚ ਸੀ ਕਿ ਮਹਾਰਾਜ ਨੇ ਆਪ ਹੀ ਭੇਜਿਆ ਤੇ ਕਿਰਪਾ ਕਰਨ। ਮੈਨੂੰ ਵੀ ਉਹ ਚੰਗੇ ਲੱਗੇ ਤੇ ਗੁਰਮੁਖ ਸੀ ਗੁਰਮੁਖ ਸੀ ਤੇ ਅੰਮ੍ਰਿਤਧਾਰੀ ਸੀ। ਚਲੋ ਉਹਦੇ ਕਰਕੇ ਮੈਂ ਵੀ ਅੰਮ੍ਰਿਤ ਛਕ ਲਵਾਂਗੀ, ਗੁਰੂ ਵਾਲੀ ਬਣ ਜਾਊਂਗੀ। ਕਹਿੰਦੀ ਕਿ ਮਹਾਰਾਜ ਜੀ ਦੇ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਮੈਂ ਬਾਬਾ ਦੀਪ ਸਿੰਘ ਸਾਹਿਬ ਅੱਗੇ ਉਸ ਦਿਨ ਅਰਦਾਸ ਕੀਤੀ ਤੇ ਬਾਬਾ ਜੀ ਮੇਰੇ ਵਾਸਤੇ ਜੋ ਤੁਸੀਂ ਸੋਚਣਾ ਉਹ ਤੁਸੀਂ ਹੀ ਸੋਚਿਓ, ਕਿਰਪਾ ਕਰਿਓ। ਕਹਿੰਦੀ ਕਿ ਅਸੀਂ ਮਹਾਰਾਜ ਦੀ ਕਿਰਪਾ ਹੋਈ ਤੇ ਮੈਂ ਐਤਵਾਰ ਦੇ ਦਿਨ ਚੁਪਹਿਰਾ ਕੱਟਿਆ। ਸੋਮਵਾਰ ਅਗਲੇ ਦਿਨ ਮੈਂ ਗਈ, ਮੇਰੇ ਪ੍ਰੋਫੈਸਰ ਨੇ ਮੇਰੇ ਫਾਰਮ ਭਰੇ ਸੀ। ਮਹਾਰਾਜ ਦੀ ਕਿਰਪਾ ਦੇ ਸਦਕਾ ਮੈਨੂੰ ਇੱਕ ਬੈਂਕ, ਪ੍ਰਾਈਵੇਟ ਬੈਂਕ ਵਿੱਚ ਮੈਨੂੰ ਉਹਨਾਂ ਨੇ ਕਹਿ ਦਿੱਤਾ ਕਿ ਤੁਸੀਂ ਇੱਥੇ ਜਾ ਕੇ ਕੁਝ ਐਕਸਪੀਰੀਅੰਸ ਹੋ ਜਾਊਗਾ ਤਾਂ ਉੱਥੇ ਲੱਗ ਜਾ। ਮੈਂ ਮੈਂ ਪ੍ਰਾਈਵੇਟ ਕਹਿੰਦੀ ਕਿ ਬੈਂਕ ਵਿੱਚ ਲੱਗ ਗਈ, ਮਹਿੰਦਰਾ ਬੈਂਕ ਵਿੱਚ ਕਹਿੰਦੀ ਕਿ ਮੈਨੂੰ ਜੋਬ ਮਿਲ ਗਈ। ਚਲੋ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਪਹਿਲਾਂ ਥੋੜ੍ਹੀ ਜਿਹੀ ਤਨਖਾਹ ਸੀ ਦਸ ਹਜ਼ਾਰ, ਚਲੋ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕੁਝ ਆਇਆ ਤੇ ਚੁਪਹਿਰੇ ਕੱਟਦੀ ਰਹੀ। ਵਾਹਿਗੁਰੂ ਜੀ ਦੀ ਕਿਰਪਾ ਦੇ ਸਦਕਾ ਫਿਰ ਸੱਤਾਂ ਕੁ ਮਹੀਨਿਆਂ ਦੇ ਬਾਅਦ, ਅੱਠਾਂ ਮਹੀਨਿਆਂ ਬਾਅਦ ਲਗਾਤਾਰ ਚੁਪਹਿਰੇ ਕੱਟਣ ਤੋਂ ਬਾਅਦ ਉਹ ਭੈਣ ਕਹਿੰਦੀ ਕਿ ਸਰਕਾਰੀ ਬੈਂਕ ਵਿੱਚ ਨੌਕਰੀ ਮਿਲ ਗਈ। ਵਾਹਿਗੁਰੂ ਜਾਣੇ ਕਿਵੇਂ ਮਿਲੀ, ਕਿਉਂਕਿ ਮੇਰੇ ਆਪਣੇ ਪਰਿਵਾਰ ਦੇ ਵਿੱਚ ਵੀ ਕੁਝ ਮੈਂਬਰ ਨੇ ਕਿ ਮੇਰੇ ਮਿੱਤਰ ਵੀ ਸੀ, ਉਹ ਕਾਫੀ ਟਾਈਮ ਉਹਨਾਂ ਨੇ ਪੰਜ ਛੇ ਸਾਲ ਵਿਚਾਰੇ ਨੇ ਜਿਹੜਾ ਪ੍ਰਾਈਵੇਟ ਬੈਂਕਾਂ ਉੱਤੇ ਧੱਕੇ ਖਾਂਦੇ, ਫਿਰ ਜਾ ਕੇ ਉਹਨਾਂ ਨੂੰ ਨੌਕਰੀ ਮਿਲੀ ਸੀ। ਪਰ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਲ ਖੜ੍ਹੇ ਹੋ ਜਾਣ, ਫਿਰ ਉਹਨੂੰ ਕਿਸੇ ਦੀ ਮੁਹਤਾਜੀ ਚੱਲਣ ਦੀ ਕੋਈ ਲੋੜ ਨਹੀਂ, ਉਹਨੂੰ ਕਿਸੇ ਵੱਲ ਦੇਖਣ ਦੀ ਲੋੜ ਨਹੀਂ ਹੁੰਦੀ। ਵਾਹਿਗੁਰੂ ਜੀ ਜਦੋਂ ਖੇਡ ਰਚਾਉਂਦੇ ਹਨ ਤਾਂ ਉੱਧਰੋਂ ਨੌਕਰੀ ਫਿਰ ਮਿਲ ਗਈ। ਤੇ ਸੰਗਤ ਜੀ, ਉਹ ਭੈਣ ਦੱਸਦੀ ਕਿ ਮੇਰੀ ਨੌਕਰੀ ਦਾ ਕਿਸੇ ਨੂੰ ਨਹੀਂ ਪਤਾ ਸੀ। ਸਾਢੇ ਸੱਤਾਂ ਅੱਠਾਂ ਮਹੀਨਿਆਂ ਬਾਅਦ ਉਹੀ ਮੁੰਡਾ ਜਿਹੜਾ ਮੈਨੂੰ ਵੇਖ ਕੇ ਹਾਂ ਕਰਕੇ ਗਿਆ ਸੀ, ਉਹਦਾ ਪਰਿਵਾਰ ਆਇਆ ਤੇ ਉਹ ਤਿੰਨੇ ਜੀ ਆਏ। ਮਾਂ ਪੁੱਤ ਇਕੱਲਾ ਮੁੰਡਾ ਸੀ, ਉਹ ਪਿਓ ਤੇ ਉਹਨਾਂ ਦੀ ਮਾਂ, ਤੇ ਉਹ ਆਪਣੇ ਸਾਡੇ ਘਰ ਆਏ, ਰਿਸ਼ਤਾ ਪੱਕਾ ਕੀਤਾ। ਵਾਹਿਗੁਰੂ ਜੀ ਦੀ ਕਿਰਪਾ ਦੇ ਸਦਕਾ ਰਿਸ਼ਤਾ ਵੀ ਹੋ ਗਿਆ, ਨੌਕਰੀ ਵੀ ਮਿਲ ਗਈ। ਤੇ ਅਸੀਂ ਨੌਕਰੀ ਦਾ ਉਹਨਾਂ ਨੂੰ ਦੱਸਿਆ ਨਹੀਂ ਸੀ ਕਿ ਕੁੜੀ ਨੂੰ ਇੱਦਾਂ ਨੌਕਰੀ ਵੀ ਮਿਲੀ ਹੈ। ਜਦੋਂ ਸਭ ਕੁਝ ਹੋ ਗਿਆ, ਫਿਰ ਅੰਗੇਜਮੈਂਟ ਹੋਈ, ਫਿਰ ਅਸੀਂ ਦੱਸਿਆ ਕਿ ਮੈਂ ਸਰਕਾਰੀ ਜੋਬ ਮੈਨੂੰ ਮਿਲੀ ਹੈ, ਮੈਂ ਇਹ ਕਰਨਾ ਚਾਹੁੰਦੀ ਹਾਂ, ਮੈਂ ਇਹ ਕਰਨੀ ਹੈ। ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਜਿਵੇਂ ਤੇਰੀ ਇੱਛਾ ਤੂੰ ਕਰ ਸਕਦੀ ਹੈ। ਮੈਨੂੰ ਬਾਅਦ ਵਿੱਚ ਪਤਾ ਲੱਗਾ ਕਿ ਜਿਹੜਾ ਮੇਰਾ ਸਹੁਰਾ ਬਣਿਆ ਉਹ ਵੀ ਸਰਕਾਰੀ ਬੈਂਕ ਵਿੱਚ ਸੀ, ਤੇ ਜਿਹੜੀ ਮੇਰੀ ਸੱਸ ਬਣੀ ਉਹ ਸਰਕਾਰੀ ਸਕੂਲ ਵਿੱਚ ਉਹਦੀ ਡਿਊਟੀ ਸੀ, ਤੇ ਜਿਹੜਾ ਮੇਰਾ ਘਰ ਵਾਲਾ ਸੀ ਉਹਦਾ ਆਪਣਾ ਬਿਜ਼ਨਸ ਸੀ। ਮਹਾਰਾਜ ਦੀ ਕਿਰਪਾ, ਸਤਿਗੁਰਾਂ ਨੇ ਐਸੀ ਦਇਆ ਕੀਤੀ ਕਿ ਐਡਾ ਸੋਹਣਾ ਪਰਿਵਾਰ, ਇੰਨਾ ਸੋਹਣਾ ਕਾਰੋਬਾਰ, ਤਰੱਕੀਆਂ ਵਾਲਾ, ਮਹਾਰਾਜ ਨੇ ਕਿਰਪਾ ਕੀਤੀ। ਭੈਣ ਕਹਿੰਦੀ ਕਿ ਮੈਨੂੰ ਰਿਸ਼ਤਾ ਭੇਜਿਆ, ਤੇ ਉਹ ਭੈਣ ਕਹਿੰਦੀ ਕਿ ਮੈਂ ਉਹ ਭੈਣ ਕਹਿੰਦੀ ਕਿ ਫਿਰ ਇੱਦਾਂ ਹੀ ਨਾਲ ਚੁਪਹਿਰੇ ਕੱਟੇ ਤੇ sukhmani Sahib ਵੱਖਰਾ ਜਿਹੜਾ ਅਰਦਾਸ ਕਰਕੇ ਰੱਖਿਆ ਸੀ। ਬਾਬਾ ਦੀਪ ਸਿੰਘ ਸਾਹਿਬ ਜੀ ਨੇ ਸੋਹਣਾ ਰਿਸ਼ਤਾ ਮੈਨੂੰ ਮਿਲੇ, ਮੈਂ sukhmani Sahib ਦਾ ਪਾਠ ਬਿਨਾਂ ਨਾਗੇ ਕੀਤਾ। ਸੋ ਐਵੇਂ ਹੀ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਉਹ ਭੈਣ ਨੇ ਦੱਸਿਆ ਕਿ ਹੁਣ ਉਹ ਮਹਾਰਾਜ ਦੀ ਕਿਰਪਾ ਦੇ ਸਦਕਾ ਸ਼ਹੀਦਾਂ ਦੀ ਦੇਗ ਵੀ ਕਰਵਾਉਂਦੀ ਹੈ ਤੇ ਮਹਾਰਾਜ ਦੀ ਕਿਰਪਾ ਦੇ ਸਦਕਾ ਚੜ੍ਹਦੀ ਕਲਾ ਹੋ ਗਈ। ਸਤਿਗੁਰਾਂ ਨੇ ਦਇਆ ਕਰ ਦਿੱਤੀ। ਬਹੁਤ ਸੋਹਣਾ ਉਹਦਾ ਪਰਿਵਾਰ ਹੈ, ਕਹਿੰਦੇ ਕਿ ਬਹੁਤ ਇੱਜ਼ਤ ਮਾਣ ਵੀ ਕਰਦੇ ਹਨ। ਉਹ ਭੈਣ ਕਹਿੰਦੀ ਕਿ ਜਿਹਨੂੰ ਉਹ ਲੋਕ ਕਹਿੰਦੇ ਸਨ ਕਿ ਕਾਲਾ ਰੰਗ ਹੈ, ਕਾਲੇ ਰੰਗ ਦੀ ਹੈ, ਇਹਨੂੰ ਕਿਹਨੇ ਖੜਨਾ ਹੈ, ਮੈਂ ਉਹੀ ਹਾਂ। ਮੇਰੇ ਪਰਿਵਾਰ, ਮੇਰਾ ਘਰ ਵਾਲਾ, ਮੇਰਾ ਸੱਸ, ਮੇਰਾ ਸਹੁਰਾ ਦੁੱਧ ਵਾਂਗੂ ਚਿੱਟੇ ਨੇ ਤੇ ਮੈਂ ਇਕੱਲੀ ਉਹਨਾਂ ਦੇ ਵਿੱਚ ਪੱਕੇ ਰੰਗ ਦੀ ਹਾਂ। ਪਰ ਇਹ ਸਾਰੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਹੈ। ਜਦੋਂ ਸ਼ਹੀਦਾਂ ਸਿੰਘਾਂ ਦੇ ਦਰ ਤੇ ਅਰਦਾਸਾਂ ਕਰ ਦਈਏ, ਫਿਰ ਭਰੋਸਾ ਰੱਖਣਾ ਚਾਹੀਦਾ, ਕਿਉਂਕਿ ਸ਼ਹੀਦ ਸਿੰਘ ਸੁਣਦੇ ਜ਼ਰੂਰ ਹਨ, ਮਿਹਰ ਜ਼ਰੂਰ ਵਰਤਾਉਂਦੇ ਹਨ, ਦਇਆ ਜ਼ਰੂਰ ਕਰਦੇ ਹਨ, ਕਾਰਜ ਸਫਲਾ ਜ਼ਰੂਰ ਕਰਦੇ ਹਨ। ਸੋ ਸੱਚੇ ਪਾਤਸ਼ਾਹ ਮਿਹਰਾਂ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਸਤਿਗੁਰ ਮਿਹਰਾਂ ਕਰ ਦੇਣ। ਬਾਕੀ ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।